ਕੋਈ ਵਿਚੋਲੇ ਨਾਲ ਯਾਰ ਰਿਸ਼ਤਾ ਕਰਾ ਮੇਰੇ ਮੁੰਡੇ ਨੂੰ। ਵਿਚੋਲਾ ਖਰਚਾ ਲੱਗੂਗਾ ਉਹਦਾ ਦੇ ਤੂੰ ਜਿੰਨਾ ਆਖੇਂਗਾ। ਤੇ ਭਾਈ ਵਿਚੋਲੇ ਨੂੰ ਕੁੜੀ ਵਾਲੇ ਅਸੀਂ ਚਾਰ ਜਣੇ ਜਾਵਾਂਗੇ ਤੇ ਵੇਖ ਕੇ ਫਿਰ ਵੇਖ ਚੰਗਾ। ਉੱਥੇ ਜਾ ਵੜੇ ਚਾਰੇ, ਉਹ ਤੇ ਨਾਲ ਵਿਚੋਲਾ। ਵਿਚੋਲਾ ਦਾ ਵੀ ਬੋਲੋ ਕੀ ਕੁਛ ਲੈਣ ਦੇਣਾ ਮੁੰਡੇ ਵਾਲੇ ਕੁੜੀ ਵਾਲੇ ਨੂੰ ਨਾ ਮੁੰਡੇ ਵਾਲੇ ਨੂੰ। ਇੱਕ ਜਿਹੜਾ ਕੁੜੀ ਵਾਲੇ ਗਏ ਸੀਗੇ, ਉਹ ਆਂਹਦੇ ਆਪਾਂ ਰਿਸ਼ਤਾ ਕਰ ਦਈਏ, ਇਹਦੇ ਘਰੇ ਉਹ ਹੈ ਨਹੀਂ। ਦੂਜਾ ਬੋਲਦਾ ਉਹ ਹੋਵੇ ਤਾਂ ਉਹ ਹੋਵੇ। ਤੀਜਾ ਫਿਰ ਵਿਚੋਲਾ ਦਾ ਕਿਵੇਂ ਆ? ਤੀਜਾ ਬੋਲਦਾ ਇਹਦੇ ਘਰੇ ਉਹ ਹੈ ਨਹੀਂ। ਚੌਥਾ ਦਾ ਉਹ ਵੀ ਹੈ ਨਹੀਂ। ਉਹ ਵਿਚੋਲਾ ਦਾ ਐਂ ਕਰੋ ਵੀ ਰਿਸ਼ਤਾ ਚੱਲ ਵੇਖੀਓ, ਗੱਲ ਦੱਸੋ ਕੀ ਆਖਦੇ ਹੋ ਤੁਸੀਂ। ਉਹ ਹੈ ਨਹੀਂ। ਉਹ ਆਂਹਦਾ ਸਾਡੀ ਕੁੜੀ ਨੂੰ ਮਾਰਦਾ ਭੁੱਖੀ। ਉਹ ਆਂਹਦਾ ਮੈਂ ਕਿਉਂ ਮਾਰਦਾ? ਝੂਠ ਨਾ ਮਾਰੀਂ, ਇਹਦੇ ਘਰੇ ਦੁੱਧ ਹੈ ਨਹੀਂ। ਉਹ ਆਂਹਦਾ ਨਹੀਂ ਹੈ ਨਹੀਂ ਗਾ। ਤੇ ਦੂਜਾ ਦੁੱਧ ਹੁੰਦਾ ਬਿੱਲੀ ਹੁੰਦੀ। ਠੀਕ।